ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sohan Biru Travel Vlogs ਨੂੰ ਪਸੰਦ ਕਰਨ ਵਾਲੇ ਦੋਸਤ ਅਤੇ ਇਸ ਦੇ ਬਲੌਗ ਦੀ ਉਡੀਕ ਵਿੱਚ ਬੈਠੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਸਫ਼ਰ ਕਰ ਰਹੇ ਹਾਂ ਸ੍ਰੀ ਹਜ਼ੂਰ ਸਾਹਿਬ ਤੋਂ ਨਾਨਕ ਝੀਰਾ ਬਿਦਰ ਕਰਨਾਟਕਾ ਵੱਲ ਦਾ, ਜਿਸ ਵਿੱਚ ਆਪਾਂ ਦੋ ਗੁਰਦੁਆਰਾ ਸਾਹਿਬ ਦੇਖਾਂਗੇ, ਜਿਹੜੇ ਕਿ ਇੱਕ ਮਾਈ ਭਾਗੋ ਦਾ ਅਤੇ ਦੂਸਰਾ ਗੁਰਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਦਾ, ਜਿਸ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਇਸ ਬਲੌਗ ਦੇ ਵਿੱਚ ਦਿੱਤੀ ਜਾਵੇਗੀ।
ਗੁਰਦੁਆਰਾ ਯਾਦਗਾਰ ਛੋਟੇ ਸਾਹਿਬਜ਼ਾਦਿਆਂ ਤੋਂ ਬਾਹਰ ਨਿਕਲਦੇ ਹਾਂ ਤੇ ਇਹਦੇ ਨਾਲ ਦੀ ਨਾਲ ਨਾਨਕ ਝੀਰੇ ਵਾਲੇ ਟੋਲ ਟੈਕਸ ਆਉਂਦਾ, ਕਲਿਆਣ ਕੈਟੀ। ਦੇਖੋ ਤੁਸੀਂ, ਇਹ ਬਾਰਡਰ ਹੈ ਬਾਈ ਜੀ, ਹੈ ਟੋਲ ਹੈ। ਬਾਰਡਰ ਕਿਤਨੀ ਦੂਰ ਹੈ ਯਹਾਂ ਸੇ? ਹਾਂਜੀ, ਇਸ ਤੋਂ ਚਾਲੀ ਕਿਲੋਮੀਟਰ ਅੱਗੇ ਲਗਭਗ ਕਰਨਾਟਕ ਦਾ ਬਾਰਡਰ ਆਊਗਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੁਸੀਂ ਐਵੇਂ ਹੀ ਸਾਡੇ ਨਾਲ ਬਣੇ ਰਹੋ। ਹੁਣ ਆਪਾਂ ਨਾਨਕ ਝੀਰੇ ਤੋਂ ਲਗਭਗ ਚਾਲੀ ਪੰਤਾਲੀ ਕਿਲੋਮੀਟਰ ਪਿੱਛੇ ਆ ਤੇ ਇੱਥੇ ਵੀ ਇੱਕ ਪੰਜਾਬੀ ਢਾਬਾ ਖੋਲ੍ਹਿਆ ਹੋਇਆ, ਜਿੱਥੇ ਸਾਨੂੰ ਗੱਡੀ ਵਾਲੇ ਨੇ ਰੋਕਿਆ ਵੀ ਇੱਥੇ ਚਾਹ ਪਾਣੀ ਲੈ ਲਓ, ਥੋੜ੍ਹਾ ਜਿਹਾ ਬ੍ਰੇਕ ਲਾਈ ਹੈ ਇਹਨੇ, ਕਿਉਂਕਿ ਇਹ ਵੀ ਇੱਕ ਦੂਜੇ ਨਾਲ ਜੁੜੇ ਹੋਏ ਨੇ ਤੇ ਇੱਕ ਦੂਜੇ ਨਾਲ ਜੁੜ ਕੇ ਇਹਨਾਂ ਦੇ ਕੰਮ ਚੱਲਦੇ ਨੇ। ਤੇ ਇਹ ਬੜਾ ਹਾਈਵੇ ਹੈ, ਇਹਦੇ ਉੱਪਰ ਹੈ ਇਹ ਢਾਬਾ। ਇਹਦਾ ਨਾਮ ਲਿਖਿਆ ਨਾ ਗੁਰੂ ਨਾਨਕ ਦੇਵ ਜੀ ਪੰਜਾਬੀ ਹੋਟਲ। ਆਹ ਦੇਖੋ ਪਿੱਛੇ ਲਿਖਿਆ ਸਾਡੇ। ਇੱਥੇ ਘੁੱਟ ਚਾਹ ਪਾਣੀ ਲੈਣਗੇ, ਕੁਛ ਲੇਜ਼ ਵਗੈਰਾ ਲੈ ਲਏ ਬੱਚਿਆਂ ਨੇ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਵਧੀਆ ਵਿਊ ਹੈ। ਇਹਦੇ ਨਾਲ ਹੀ ਪੈਟਰੋਲ ਪੰਪ ਵੀ ਹੈ। ਆਹ ਦੇਖੋ, ਜੇ ਕਿਸੇ ਨੇ ਤੇਲ ਪਾਣੀ ਵੀ ਚੈੱਕ ਕਰਨਾ ਪਵਾਉਣਾ ਤਾਂ ਉਹ ਵੀ ਇੱਥੇ ਪ੍ਰੋਵੀਜ਼ਨ ਅਵੇਲੇਬਲ ਹੈ। ਤੁਸੀਂ ਦੇਖ ਰਹੇ ਹੋ ਸ੍ਰੀ ਗੁਰੂ ਨਾਨਕ ਦੇਵ ਜੀ ਪੰਜਾਬੀ ਹੋਟਲ। ਆਹ ਦੇਖੋ ਦੋਸਤੋ, ਹੁਣ ਆਪਾਂ ਕਰਨਾਟਕ ਦੇ ਵਿੱਚ ਆ ਗਏ। ਕਰਨਾਟਕ ਜਿਹੜਾ ਸਟੇਟ ਹੈ, ਉਹ ਜਿੱਥੋਂ ਆਪਾਂ ਪਿੱਛੇ ਗੁਰੂ ਨਾਨਕ ਦੇਵ ਪੰਜਾਬੀ ਹੋਟਲ ਦੇਖਿਆ ਸੀ, ਉੱਥੋਂ ਸਟਾਰਟ ਹੁੰਦਾ ਤੇ ਉਸ ਤੋਂ ਹੀ ਨਵੀਂ ਸੜਕ ਸ਼ੁਰੂ ਹੁੰਦੀ ਹੈ। ਤੇ ਮਹਾਰਾਸ਼ਟਰ ਦੇ ਵਿੱਚ ਥੋੜ੍ਹੀਆਂ ਸੜਕਾਂ ਟੁੱਟੀਆਂ ਫੁੱਟੀਆਂ ਮਿਲੀਆਂ ਨੇ, ਪਰ ਕਰਨਾਟਕਾ ਦੇ ਵਿੱਚ ਸੜਕਾਂ ਸਾਨੂੰ ਠੀਕ ਮਿਲੀਆਂ। ਤੇ ਤੁਸੀਂ ਆਲੇ ਦੁਆਲੇ ਗਰੀਨਰੀ ਦਾ ਵਿਊ ਦੇਖੋ, ਦੇਖੋ ਆਲੇ ਦੁਆਲੇ ਕਿੰਨਾ ਜਿਹੜਾ ਗਰੀਨਰੀ। ਤੇ ਅੱਜ ਮੌਸਮ ਵੀ ਥੋੜ੍ਹਾ ਜਿਹਾ ਬੱਦਲਵਾਈ ਜੀ ਹੋ ਰਹੀ ਹੈ, ਮੇਰੇ ਖਿਆਲ 'ਚ ਮੀਂਹ ਪੈਣ ਦੀ ਸੰਭਾਵਨਾ। ਤੁਹਾਨੂੰ ਦਿਖਾਉਂਦੇ ਆ ਅੱਗੇ। ਹੁਣ ਅਸੀਂ ਜਿਹੜਾ ਮਾਈ ਭਾਗੋ ਦਾ ਗੁਰਦੁਆਰਾ ਤੇ ਪੰਜ ਪਿਆਰਿਆਂ ਚੋਂ ਸਾਹਿਬ ਸਿੰਘ ਦਾ, ਉਹ ਗੁਰਦੁਆਰਾ ਵੀ ਆਪਾਂ ਨੂੰ ਹੁਣ ਦੇਖਣ ਨੂੰ ਮਿਲੂ। ਆਪਾਂ ਨੇੜੇ ਪਹੁੰਚ ਗਏ ਤੇ ਤੁਸੀਂ ਸਾਡੇ ਨਾਲ ਐਵੇਂ ਹੀ ਬਣੇ ਰਹੋ। ਅਸੀਂ ਤੁਹਾਨੂੰ ਅੱਗੇ ਇਹ ਜਿਹੜੇ ਤਿੰਨ ਸਥਾਨ ਰਹਿ ਗਏ ਆਪਣੇ ਕਰਨਾਟਕਾ ਦੇ ਵਿੱਚ ਇਹ ਨੇ, ਉਹ ਤੁਹਾਨੂੰ ਦਿਖਾਉਂਦੇ ਆ। ਦੇਖੋ ਦੋਸਤੋ, ਇਹ ਕਰਨਾਟਕਾ ਦੇ ਪਿੰਡ ਨੇ ਜਿਹੜੇ ਰੋਡ ਦੇ ਉੱਪਰ ਸਾਨੂੰ ਦਿਖਾਈ ਦੇ ਰਹੇ ਨੇ। ਤੁਸੀਂ ਦੇਖੋ ਵਿਊ ਤੇ ਰੋਡ ਦੀ ਕੰਡੀਸ਼ਨ, ਆਲੇ ਦੁਆਲੇ ਗਰੀਨਰੀ। ਹੁਣ ਅਸੀਂ ਇਹ ਵੱਡੇ ਰੋਡ ਤੋਂ ਥੋੜ੍ਹਾ ਹਟ ਕੇ ਜਿਹੜੇ ਮਾਈ ਭਾਗੋ ਤੇ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਸਾਹਿਬ ਸਿੰਘ ਜਿਹੜਾ ਉਹਨਾਂ ਦਾ ਗੁਰਦੁਆਰਾ, ਉਹ ਦੇਖਾਂਗੇ।
ਸਾਹਿਬ ਸਿੰਘ ਐਸਾ ਵੀ
ਇਹ ਦੇਖੋ ਜੀ ਰਿਵਰ ਵਿਊ, ਇਹ ਨਦੀ ਹੈ ਇੱਥੇ ਮਾਂਜਰਾ ਨਦੀ, ਇਹਦਾ ਨਾਮ ਮਾਂਜਰਾ। ਦੇਖੋ ਜਿੱਧਰੋਂ ਆ ਰਹੀ ਹੈ, ਤੁਹਾਨੂੰ ਉਹ ਵੀ ਦਿਖਾਇਆ। ਪੁਲ ਬਣਿਆ ਹੈ ਬਹੁਤ ਡਬਲ। ਹੁਣ ਆਪਾਂ ਪਹੁੰਚ ਗਏ ਜਿਹੜਾ ਮਾਈ ਭਾਗੋ ਉਹਨਾਂ ਦੇ ਗੁਰਦੁਆਰਾ, ਉਹਦੇ ਨੇੜੇ। ਆਪਾਂ ਹੁਣ ਰੋਡ ਤੋਂ ਮਾਤਾ ਭਾਗ ਕੌਰ ਜੀ ਜਨਵਾੜਾ, ਇਹ ਉਹ ਰਸਤਾ ਜਾ ਰਿਹਾ ਆਪਾਂ ਨੂੰ ਜਨਵਾੜੇ ਵੱਲ ਨੂੰ। ਹੁਣ ਤੁਹਾਨੂੰ ਅੱਗੇ ਦਿਖਾਉਂਦੇ ਆ ਮਾਤਾ ਭਾਗ ਕੌਰ ਦਾ ਜਿਹੜਾ ਗੁਰਦੁਆਰਾ, ਜਿਹਨੂੰ ਆਪਾਂ ਪੰਜਾਬੀ ਮਾਈ ਭਾਗੋ ਕਹਿੰਦੇ ਆ। ਇੱਧਰ ਦੇਖੋ ਤੁਸੀਂ ਵਿਊ, ਤੁਹਾਨੂੰ ਆਹ ਦੇਖੋ, ਇਹ ਸਾਈਡ ਤੋਂ ਵਿਊ ਬਣਦਾ ਇੱਧਰੋਂ ਮਾਤਾ ਭਾਗ ਕੌਰ ਦਾ ਜਿਹੜਾ ਗੁਰਦੁਆਰਾ। ਇਹਦੀ ਹਿਸਟਰੀ ਬਾਰੇ ਵੀ ਤੁਹਾਨੂੰ ਅੱਗੇ ਜਾਣੂ ਕਰਵਾਉਂਦੇ ਆ ਤੇ ਸਿੱਖ ਧਰਮ ਦੇ ਵਿੱਚ ਕੀ ਸਥਾਨ ਹੈ ਇਸ ਗੁਰਦੁਆਰਾ ਸਾਹਿਬ ਦਾ, ਉਹਦੇ ਬਾਰੇ ਵੀ ਤੁਹਾਨੂੰ ਦੱਸਦੇ ਆ ਅੱਗੇ। ਮਾਤਾ ਭਾਗ ਕੌਰ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ, ਉਹਦਾ ਮੇਨ ਗੇਟ ਸਾਨੂੰ ਸਾਹਮਣੇ ਦਿਖਾਈ ਦੇ ਰਿਹਾ। ਤੁਸੀਂ ਦੇਖੋ ਕਿੰਨਾ ਵਿਸ਼ਾਲ ਗੇਟ ਹੈ, ਉੱਪਰ ਕਿਵੇਂ ਖਾਲਸੇ ਦੀਆਂ ਫੌਜਾਂ ਜਿਹੜੇ ਹਥਿਆਰਾਂ ਨਾਲ ਖੜੀਆਂ ਨੇ। ਦੇਖੋ ਅੱਗੇ ਪਾਰਕਿੰਗ ਲਈ ਵੀ ਅੰਦਰ ਹੀ ਬਹੁਤ ਜਗ੍ਹਾ। ਸਾਹਮਣੇ ਤੁਸੀਂ ਦੇਖ ਰਹੇ ਹੋ ਪਿੰਡ ਜਨਵਾੜਾ, ਤੇ ਜਿਹੜਾ ਇਹਨਾਂ ਦਾ ਜ਼ਿਲ੍ਹਾ ਉਹ ਬਿਦਰ ਹੈ, ਸਟੇਟ ਕਰਨਾਟਕਾ। ਤੁਸੀਂ ਦੇਖੋ ਸਾਹਮਣੇ ਉਤਰਦਿਆਂ ਨੂੰ ਇਹ ਟਾਇਲਟ ਬਾਥਰੂਮ ਬਣੇ ਹੋਏ ਨੇ। ਦੇਖੋ ਜੀ, ਇਹ ਮੇਨ ਗੇਟ ਹੈ। ਇੱਧਰ ਸਾਈਡ ਤੇ ਚਾਹ ਦਾ ਲੰਗਰ ਬਣਿਆ ਹੋਇਆ। ਤੇ ਜਿਹੜੇ ਗੁਰਦੁਆਰਾ ਸਾਹਿਬ ਹੈ, ਇੱਥੇ ਲੰਗਰ ਦੀ ਪ੍ਰੋਵੀਜ਼ਨ ਹੈ।
ਤੇ ਸੰਗਤਾਂ ਇੱਥੇ ਆ ਕੇ ਲੰਗਰ ਛਕਦੀਆਂ ਨੇ। ਆਹ ਦੇਖੋ, ਆਹ ਵੀਰ ਵੀ ਆਪਣੇ ਜਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਚੱਲੇ ਨੇ ਵਾਪਸ, ਹੁਣ ਅੱਗੇ ਜਾਣਗੇ ਬਿਦਰ, ਉੱਥੇ ਮਿਲਦੇ ਹਾਂ ਆਪਾਂ ਇਹਨਾਂ ਨੂੰ। ਇਹ ਮਾਤਾ ਭਾਗ ਕੌਰ ਦੇ ਨਾਮ ਤੇ ਡਿਸਪੈਂਸਰੀ ਵੀ ਬਣੀ ਹੋਈ ਹੈ ਇਸ ਗੁਰਦੁਆਰਾ ਸਾਹਿਬ ਦੇ ਅੰਦਰ। ਬਾਕੀ ਤੁਸੀਂ ਇਸ ਗੁਰਦੁਆਰਾ ਸਾਹਿਬ ਦਾ ਵਿਊ ਮਤਲਬ ਵੱਡੇ ਲੈਵਲ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਕਿੰਨਾ ਵੱਡਾ ਇਹ ਗੁਰਦੁਆਰਾ ਵਿਸ਼ਾਲ ਖੇਤਰ 'ਚ ਬਣਿਆ ਹੋਇਆ।
ਪਾਈਨਐਪਲ ਖਾਵਾਂਗੇ।
ਅੱਗੇ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਉਂਦੇ ਆ। ਦੇਖੋ ਖੰਡਾ, ਇਹ ਜਿਹੜਾ ਖੰਡਾ ਚੌਂਕ ਮਤਲਬ ਖੰਡਾ ਬਣਿਆ ਇੱਥੇ, ਉਹ ਵੀ ਬਹੁਤ ਵੱਡਾ। ਹੁਣ ਤੁਹਾਨੂੰ ਅੱਗੇ ਇਸ ਗੁਰਦੁਆਰਾ ਸਾਹਿਬ ਦੀ ਹਿਸਟਰੀ ਬਾਰੇ ਵੀ ਜਾਣੂ ਕਰਵਾਉਂਦੇ ਆ, ਤੁਸੀਂ ਸਾਡੇ ਨਾਲ ਬਣੇ ਰਹੋ। ਦੇਖੋ ਇਹ ਸੰਗਤ ਵੀ ਕਿੱਥੋਂ ਆਏ ਹੋ ਬੀਬੀ ਤੁਸੀਂ? ਦੇਖੋ ਜੀ, ਇਹ ਸੰਗਤ ਮੋਗੇ ਤੋਂ ਆਈ ਹੈ। ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ। ਤੇ ਬਾਕੀ ਨਿਸ਼ਾਨ ਸਾਹਿਬ ਦੀ ਦੇਖੋ ਕਿੱਡੀ ਵੱਡੀ ਵਿਸ਼ਾਲ ਬਿਲਡਿੰਗ ਹੈ। ਇਹ ਵੀਰ ਮੋਗੇ ਤੋਂ ਜੀ, ਬੋਲੇ ਸੋ ਨਿਹਾਲ। ਤੋਂ ਤੁਸੀਂ ਦੇਖ ਰਹੇ ਹੋ ਮਾਤਾ ਭਾਗ ਕੌਰ ਦਾ ਜਿਹੜਾ ਗੁਰਦੁਆਰਾ ਉੱਥੇ ਜਿਹੜਾ ਜਨਵਾੜਾ ਦੇ ਵਿੱਚ ਬਣਿਆ ਹੋਇਆ। ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੀ ਹਿਸਟਰੀ ਬਾਰੇ ਵੀ ਜਾਣੂ ਕਰਾਉਂਦੇ ਹਾਂ ਵੀ ਇਸ ਗੁਰਦੁਆਰਾ ਸਾਹਿਬ ਦੀ ਕੀ ਹਿਸਟਰੀ ਹੈ ਤੇ ਸਿੱਖ ਧਰਮ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦਾ ਕੀ ਸਥਾਨ ਹੈ, ਕਿਸ ਗੁਰੂ ਨਾਲ ਸੰਬੰਧਿਤ ਹੈ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਦੇਖੋ ਪਹਿਲਾਂ ਤੁਸੀਂ ਇਹ ਬੋਰਡ, ਇਹ ਚਾਰੇ ਭਾਸ਼ਾਵਾਂ 'ਚ ਲਿਖਿਆ ਹੋਇਆ, ਜਿਵੇਂ ਪਹਿਲਾਂ ਪੰਜਾਬੀ 'ਚ ਲਿਖਿਆ ਇਹਨਾਂ ਨੇ, ਫਿਰ ਇੰਗਲਿਸ਼ 'ਚ, ਹਿੰਦੀ 'ਚ, ਤੇ ਫਿਰ ਇਹਨਾਂ ਦੀ ਜਿਹੜੀ ਲੈਂਗੁਏਜ ਹੈ ਕੰਨੜ, ਕਰਨਾਟਕਾ ਦੀ, ਉਹਦੇ ਵਿੱਚ ਵੀ। ਹੁਣ ਆਪਾਂ ਪੰਜਾਬੀ 'ਚ ਪੜ੍ਹਦੇ ਹਾਂ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋਤੀ ਜੋਤ ਸਮਾਉਣ ਤੋਂ ਪਿੱਛੋਂ ਪੂਨੇ ਦੇ ਨੇੜੇ ਸਤਾਰਾ ਕਿਲ੍ਹੇ ਵਿੱਚ ਰੁਸਤਮ ਰਾਓ ਅਤੇ ਬਾਲਾ ਰਾਓ ਨੂੰ ਆਜ਼ਾਦ ਕੀਤਾ ਅਤੇ ਉਹਨਾਂ ਹੁਕਮ ਦਿੱਤਾ ਕਿ ਨੰਦੇੜ ਵਿਖੇ ਜਾਓ ਅਤੇ ਬੰਦੀ ਛੋੜ ਵਾਲੀ ਘਟਨਾ ਦਾ ਸਾਰਾ ਬਿਰਤਾਂਤ ਸੰਗਤਾਂ ਨੂੰ ਸੁਣਾਓ ਸੁਣਾਉਣਾ, ਤਾਂ ਜੋ ਸੰਗਤਾਂ ਇਹ ਜਾਣ ਸਕਣ ਕਿ ਸਤਿਗੁਰ ਹਾਜ਼ਰ ਨਾਜ਼ਰ ਹੈ। ਨੰਦੇੜ ਪੁੱਜਣ ਪਿੱਛੋਂ ਰੁਸਤਮ ਰਾਓ ਅਤੇ ਬਾਲਾ ਰਾਓ ਦੀ ਬੇਨਤੀ ਪ੍ਰਵਾਨ ਕਰਦਿਆਂ ਸਿੱਖੀ ਪ੍ਰਚਾਰ ਹਿੱਤ ਪਿੱਛੋਂ ਮਾਈ ਭਾਗੋ ਜੀ ਨੂੰ ਜਥੇਦਾਰ ਸੰਤੋਖ ਸਿੰਘ ਜੀ ਨੇ ਉਹਨਾਂ ਨਾਲ ਰਵਾਨਾ ਕਰ ਦਿੱਤਾ। ਮਾਤਾ ਜੀ ਬਿਦਰ ਵਿੱਚ ਸਿੱਖੀ ਪ੍ਰਚਾਰ ਕਰਦੇ ਰਹੇ ਅਤੇ ਕੁਝ ਸਮੇਂ ਪਿੱਛੋਂ ਮਾਈ ਭਾਗੋ ਜੀ ਜਨਵਾੜੇ ਦੀ ਗੜ੍ਹੀ ਰੁਸਤਮ ਰਾਓ ਬਾਲਾ ਰਾਓ ਦੇ ਗ੍ਰਹਿ ਵਿਖੇ ਗੁਰਪੁਰੀ ਸਿਧਾਰ ਗਏ। ਮਾਈ ਭਾਗੋ ਜੀ ਦੀ ਯਾਦ ਵਿੱਚ ਪਿੰਡ ਜਨਵਾੜਾ ਵਿੱਚ ਗੁਰਦੁਆਰਾ ਬਣਾਇਆ ਹੋਇਆ ਹੈ। ਇਹ ਅਸਥਾਨ ਗੁਰਦੁਆਰਾ ਨਾਨਕ ਝੀਰਾ ਤੋਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਇਹ ਪਾਠਕਾਂ ਦੀ ਗਿਆਤ ਲਈ ਵੀ ਵਰਣਨ ਕਰਨਾ ਉਚਿਤ ਰਹੇਗਾ ਕਿ ਜਦੋਂ ਭੁੱਖ ਅਤੇ ਲੜਾਈ ਹੱਥੋਂ ਤੰਗ ਆ ਕੇ ਆਪਣੀਆਂ ਜਾਨਾਂ ਪਿਆਰੀਆਂ ਕਰਦਿਆਂ ਕੁਝ ਸਿੰਘ ਨਾ ਤੂੰ ਸਾਡਾ ਗੁਰੂ ਨਾ ਅਸੀਂ ਤੇਰੇ ਸਿੱਖ ਕਹਿ ਕੇ ਦਸਮ ਪਿਤਾ ਨੂੰ ਅਨੰਦਪੁਰ ਵਿਖੇ ਬੇਦਾਵਾ ਲਿਖ ਕੇ ਆਪਣੇ ਘਰਾਂ ਨੂੰ ਪਰਤ ਗਏ ਸਨ। ਤਾਂ ਇਹੀ ਮਾਤਾ ਭਾਗੋ ਸੀ ਜਿਸ ਨੇ ਉਹਨਾਂ ਸਿੱਖਾਂ ਨੂੰ ਚੂੜੀਆਂ ਪਾ ਕੇ ਘਰੀਂ ਬਹਿਣ ਦਾ ਮਿਹਣਾ ਮਾਰਿਆ ਸੀ ਤੇ ਜੰਗ ਵਿੱਚ ਲੜਨ ਲਈ ਵੰਗਾਰਿਆ ਸੀ ਅਤੇ ਖੁਦ ਵੀ ਜੰਗ ਵਿੱਚ ਮਰਦਾਂ ਵਾਂਗ ਲੜੀ। ਨਤੀਜਾ ਇਹ ਹੋਇਆ ਕਿ ਦਸ਼ਮੇਸ਼ ਪਿਤਾ ਨੇ ਬਖਸ਼ਿਸ਼ਾਂ ਦੇ ਘਰ ਆ ਕੇ ਬੇਦਾਵਾ ਪਾੜ ਦਿੱਤਾ। ਉਹ ਚਾਲੀ ਸਿੱਖ ਮੁਕਤੇ ਅਖਵਾਏ ਅਤੇ ਇਹੀ ਮਾਈ ਭਾਗੋ ਟੁੱਟੀ ਗੰਢਣ ਦਾ ਕਾਰਨ ਬਣੀ। ਗੁਰਦੁਆਰਾ ਮਾਈ ਭਾਗੋ ਜਨਵਾੜਾ ਵਿਖੇ ਮਾਤਾ ਜੀ ਦੇ ਨਾਮ ਦੀ ਫ੍ਰੀ ਡਿਸਪੈਂਸਰੀ ਵੀ ਹਰ ਰੋਜ਼ ਜਨਤਾ ਦੀ ਫ੍ਰੀ ਸੇਵਾ ਕਰਦੀ ਹੈ। ਗੁਰਦੁਆਰਾ ਮਾਈ ਭਾਗੋ ਜਨਵਾੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਨਕ ਝੀਰਾ ਦੇ ਅੰਡਰ ਕੰਮ ਕਰਦੀ ਹੈ। ਇਹ ਤੁਸੀਂ ਦੇਖ ਲਿਆ। ਹੁਣ ਤੁਹਾਨੂੰ ਇਹ ਇਤਿਹਾਸ ਬਾਰੇ ਜਿਹੜੇ ਬੋਰਡ ਲੱਗੇ ਨੇ, ਇਹਨਾਂ ਦੇ ਨੇੜੇ ਹੀ ਜਿਹੜੀ ਬਾਉਲੀ ਸਾਹਿਬ ਬਣੀ ਹੈ ਉਹ ਦਿਖਾਉਂਦੇ ਆ। ਇਹ ਦੇਖੋ ਜੀ, ਇੱਧਰ ਬਾਉਲੀ ਨੂੰ ਇਹਨਾਂ ਨੇ ਪ੍ਰੋਟੈਕਟ ਕਰਕੇ ਰੱਖਿਆ। ਤੁਸੀਂ ਦੇਖ ਸਕਦੇ ਹੋ ਉੱਪਰ ਜਾਲ ਲਾਇਆ ਹੋਇਆ ਇਹ ਖੂਹੀ ਦੇ। ਦੇਖੋ ਤੁਸੀਂ, ਬਹੁਤ ਡੂੰਘੀ ਹੈ, ਪਾਣੀ ਵਿੱਚ ਖੜਾ ਹੈ। ਇਹ ਉਹ ਬਾਉਲੀ ਹੈ ਜਿਹੜੀ ਉਸ ਸਮੇਂ ਦੀ ਇਤਿਹਾਸਕ ਬਾਉਲੀ ਹੈ ਇਹ, ਤੁਸੀਂ ਦੇਖ ਰਹੇ ਹੋ। ਹੁਣ ਆਪਾਂ ਚੱਲਦੇ ਹਾਂ ਅੰਦਰ ਦਰਬਾਰ ਸਾਹਿਬ ਦੇ ਅੰਦਰ ਤੇ ਤੁਹਾਨੂੰ ਦਿਖਾ ਰਿਹਾ ਅੰਦਰ ਦਰਬਾਰ ਸਾਹਿਬ ਗੁਰਦੁਆਰਾ ਮਾਈ ਭਾਗੋ ਜਨਵੇੜਾ ਦਾ। ਇਹ ਜ਼ਿਲ੍ਹਾ ਬਿਦਰ ਤੇ ਜਿਹੜੀ ਸਟੇਟ ਹੈ ਕਰਨਾਟਕ ਹੈ। ਇਹ ਹੁਣ ਆਪਾਂ ਅੰਦਰ ਆ ਗਏ ਜਿੱਥੇ ਮਾਈ ਭਾਗੋ, ਮਾਤਾ ਭਾਗ ਕੌਰ, ਉਹਨਾਂ ਦਾ ਸਟੈਚੂ ਲਾਇਆ ਤੇ ਇੱਥੋਂ ਹੀ ਰਸਤਾ ਦਰਬਾਰ ਸਾਹਿਬ ਨੂੰ ਜਾਂਦਾ। ਇਹਨੂੰ ਦੇਖ ਕੇ ਫਿਰ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਤੁਸੀਂ ਦੇਖ ਰਹੇ ਹੋ ਇਹ ਵੀ ਆਪਣੇ ਵੀਰ ਆਪਣੇ ਨਾਲ ਨਾਲ ਚੱਲ ਰਹੇ ਨੇ, ਕਿਉਂਕਿ ਸੰਗਤ ਜਦੋਂ ਇੱਕ ਵਾਰ ਹਜ਼ੂਰ ਸਾਹਿਬ ਤੋਂ ਚੱਲਦੀ ਹੈ, ਉਹ ਲਗਭਗ ਸਾਰੀ ਸੰਗਤ ਕਿਸੇ ਨਾ ਕਿਸੇ ਗੁਰਦੁਆਰੇ ਫੇਰ ਦੁਬਾਰਾ ਇਕੱਠੀ ਹੁੰਦੀ ਹੈ। ਇਹ ਦੇਖੋ ਮਾਈ ਭਾਗੋ, ਮਾਈ ਭਾਗ ਕੌਰ ਦੇ ਜਿਹੜਾ ਤਸਵੀਰ ਲਾਈ ਹੈ ਇਹਨਾਂ ਨੇ, ਤੇ ਸਾਹਮਣੇ ਮਾਈ ਭਾਗ ਕੌਰ ਦੇ ਹਥਿਆਰ ਪਏ ਨੇ ਜੋ ਸਾਨੂੰ ਦਿਖਾਈ ਦੇ ਰਹੇ ਨੇ, ਤੁਸੀਂ ਦੇਖ ਰਹੇ ਹੋ। ਆਹ ਦੇਖੋ ਮਾਈ ਭਾਗ ਕੌਰ ਦੀ ਜਿਹੜੀ ਹਿਸਟਰੀ ਹੈ ਉਹ ਬਹੁਤ ਹੀ ਇੱਕ ਬਹਾਦਰ ਲੇਡੀ ਦੇ ਨਾਮ ਨਾਲ ਜਾਣਿਆ ਜਾਂਦਾ ਇਹਨਾਂ ਨੂੰ, ਜਿਨ੍ਹਾਂ ਨੇ ਮੁਕਤਸਰ ਵਿਖੇ ਚਾਲੀ ਮੁਕਤਿਆਂ ਨੂੰ ਟੁੱਟੀ ਗੰਢਣ ਨਾ ਦੇ ਵਿੱਚ ਯੋਗਦਾਨ ਦਿੱਤਾ ਤੇ ਗੁਰੂ ਸਾਹਿਬ ਨੇ ਉਹਨਾਂ ਚਾਲੀ ਮੁਕਤਿਆਂ ਨੂੰ ਫਿਰ ਬੇਦਾਵਾ ਪਾੜ ਕੇ ਟੁੱਟੀ ਗੰਢੀ। ਉਹਦੇ ਵਿੱਚ ਜਿਹੜਾ ਮੇਨ ਰੋਲ ਰਿਹਾ ਉਹ ਮਾਈ ਭਾਗ ਕੌਰ ਦਾ ਹੀ ਸੀਗਾ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਸੰਗਤ ਦਰਸ਼ਨਾਂ ਲਈ ਆਈ ਹੈ। ਹੁਣ ਆਪਾਂ ਚੱਲਦੇ ਹਾਂ ਉੱਪਰ ਦਰਬਾਰ ਸਾਹਿਬ ਲਈ, ਕਿਉਂਕਿ ਦਰਬਾਰ ਸਾਹਿਬ ਹੈ ਜਿਹੜਾ ਉਹ ਪਹਿਲੀ ਮੰਜ਼ਲ ਤੋਂ ਉੱਪਰ ਜਾ ਕੇ ਹੈ, ਮਤਲਬ ਦੂਸਰੀ ਮੰਜ਼ਲ ਤੇ ਹੈ।
ਸਾਹਮਣੇ ਐਰੋ ਲੱਗੇ ਹੋਏ ਨੇ, ਦਰਬਾਰ ਸਾਹਿਬ ਜਾਣ ਦੇ ਰਸਤੇ ਨੇ ਇਹ। ਦੇਖੋ ਅੱਜ ਬੱਦਲਵਾਈ ਵੀ ਹੋ ਗਈ, ਬੱਦਲ ਗਰਜ ਰਿਹਾ ਪੂਰਾ। ਆਹ ਦੇਖੋ ਜੀ, ਹੂੰ ਲਓ ਜੀ, ਹੁਣ ਆਪਾਂ ਦਰਬਾਰ ਸਾਹਿਬ ਦੇ ਅੰਦਰ ਆ ਗਏ।
ਪੰਥ ਦੀ ਜਰਨੈਲ ਮਾਤਾ ਮਾਤਾ ਭਾਗ ਕੌਰ ਜੀ ਦਾ ਜਨਮ ਸਥਾਨ ਪਿੰਡ ਬੜੀ ਝਬਾਲ, ਜ਼ਿਲ੍ਹਾ ਤਰਨਤਾਰਨ ਸਾਹਿਬ ਹੈ ਜੀ। ਅੰਤਮ ਸਥਾਨ ਇਹ ਪਿੰਡ ਚਵਾਰਾ, ਜ਼ਿਲ੍ਹਾ ਬੀਦਰ ਸਟੇਟ ਕਰਨਾਟਕਾ। ਇਸ ਗਲੀ ਮੇ ਦੋ ਰਾਜੇ ਸੀ, ਕਾਲਾ ਰਾਮ ਤੇ ਰੁਸਤਮ ਰਾਓ। ਇਹਨਾਂ ਨੂੰ ਉਸ ਵੇਲੇ ਦੇ ਹਕੂਮਤ ਨੇ ਪੂਨੇ ਦੇ ਨੇੜੇ ਸਤਾਰਾ ਕਿਲੇ ਵਿੱਚ ਉਮਰ ਕੈਦ ਕਰਕੇ ਬੰਦੀ ਬਣਾ ਰੱਖੇ ਸੀ। ਉਥੇ ਦੋ ਗੁਰਮੁਖ ਗੁਰਸਿੱਖ ਪਹਿਰੇਦਾਰ ਹਰ ਰੋਜ਼ ਗੁਰਬਾਣੀ ਸਾਹਿਬ ਜੀ ਦਾ ਪਾਠ ਕਰਦੇ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਇਹ ਬਾਣੀ ਸੁਣ ਕੇ ਰਾਜੇ ਕਹਿਣ ਲੱਗੇ, ਤੁਹਾਡੇ ਗੁਰੂ ਇੰਨੇ ਬਲਵਾਨ ਹਨ, ਸਾਡੇ ਬੰਧਨ ਤੇ ਦੁੱਖ ਕੱਟਣਗੇ। ਗੁਰਸਿੱਖਾਂ ਨੇ ਕਿਹਾ, ਤੁਸੀਂ ਸੇਵਾ ਸਿਮਰਨ ਭਗਤੀ ਕਰਿਆ ਕਰੋ, ਗੁਰੂ ਮਹਾਰਾਜ ਤੁਹਾਡੇ ਦੁੱਖ ਤੇ ਬੰਧਨ ਜ਼ਰੂਰ ਕੱਟਣਗੇ। ਤਾਂ ਰਾਜੇ ਵੀ ਸੇਵਾ ਸਿਮਰਨ ਭਗਤੀ ਕਰਨ ਲੱਗ ਪਏ। ਚਾਲੀ ਦਿਨਾਂ ਬਾਅਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੇਲ੍ਹ ਦੇ ਵਿੱਚ ਪ੍ਰਗਟ ਹੋ ਕੇ ਰਾਜਿਆਂ ਨੂੰ ਦਰਸ਼ਨ ਦਿੱਤੇ ਅਤੇ ਬੰਦੀ ਛੋੜ ਕੀਤਾ, ਮਨਮਾੜ ਲਿਆ ਕੇ ਛੱਡੇ, ਜਿੱਥੇ ਹੁਣ ਗੁਰਦੁਆਰਾ ਗੁਪਤਸਰ ਸਾਹਿਬ ਬਣਿਆ ਹੈ ਜੀ। ਉਥੋਂ ਚੱਲ ਕੇ ਰਾਜੇ ਹਜ਼ੂਰ ਸਾਹਿਬ ਆਏ। ਹਜ਼ੂਰ ਸਾਹਿਬ ਦੇ ਜਥੇਦਾਰ ਬਾਬਾ ਸੰਤੋਖ ਸਿੰਘ ਜੀ ਰਹਿੰਦੇ ਸੀ। ਮਾਤਾ ਭਾਗ ਕੌਰ ਜੀ ਉੱਥੇ ਸੇਵਾ ਸਿਮਰਨ ਭਗਤੀ ਕਰਦੇ ਸੀ। ਉਹਨਾਂ ਦੇ ਕੋਲ ਜਾ ਕੇ ਰਾਜਿਆਂ ਨੇ ਬੇਨਤੀ ਕੀਤੀ, ਬਾਬਾ ਜੀ ਸਾਡੀ ਰੱਖਿਆ ਵਾਸਤੇ ਕੁਛ ਸਿੰਘ ਰਵਾਨਾ ਕੀਤੇ ਜਾਣ।
ਬੇਨਤੀਆਂ ਨੂੰ ਪ੍ਰਵਾਨ ਕਰਦਿਆਂ ਮਾਤਾ ਭਾਗ ਕੌਰ ਜੀ ਰਾਜਿਆਂ ਦੀ ਰੱਖਿਆ ਕਰਦੇ ਹੋਏ ਹਜ਼ੂਰ ਸਾਹਿਬ ਤੋਂ ਚੱਲ ਕੇ ਇੱਥੇ ਜਨਵਾੜਾ ਗੜੀ ਆਏ। ਮਾਤਾ ਜੀ ਇੱਥੇ ਰਹਿਣਾ ਕੀਤਾ ਅਤੇ ਰਾਜਿਆਂ ਦੀ ਰੱਖਿਆ ਕਰਦੇ ਹੋਏ ਸੇਵਾ ਸਿਮਰਨ ਭਗਤੀ ਕਰਦੇ ਹੋਏ ਮਾਤਾ ਜੀ ਇਸੇ ਅਸਥਾਨ ਤੇ ਗੁਰਪੁਰੀ ਸਿਧਾਰ ਗਏ। ਮਾਤਾ ਜੀ ਦੀ ਯਾਦ ਵਿੱਚ ਇਹ ਅੰਤਮ ਸਥਾਨ ਬਣਿਆ ਹੈ ਜੀ। ਆਪ ਜੀ ਦੀ ਸਾਰਿਆਂ ਦੀ ਯਾਤਰਾ ਸਫਲ ਹੋਵੇ, ਸਾਰਿਆਂ ਨੂੰ ਨਾਮਦਾਨ ਗੁਰਸਿੱਖੀ ਜੀਵਨ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ ਕਰਕੇ ਨੀਚੇ ਉਤਰ ਰਹੇ ਹਾਂ ਤੇ ਸਾਡੇ ਸਾਹਮਣੇ ਜਿਹੜੀ ਦਿੱਲੀ ਵਾਲੀ ਸੰਗਤ ਹੈ ਤੇ ਆ ਮੇਰੇ ਪਿਛਲੇ ਪਾਸੇ ਵੀ ਇਹ ਦਿੱਲੀ ਵਾਲੀ ਸੰਗਤ ਸਾਡੇ ਨਾਲ ਨਾਲ ਚੱਲ ਰਹੀ ਹੈ ਤੇ ਸਾਡੇ ਧੰਨ ਭਾਗ ਨੇ ਜਿਹੜੇ ਸਾਨੂੰ ਇੰਨੇ ਵਧੀਆ ਸੰਗਤ ਮਿਲੀ ਹੈ। ਜਿਹੜੀ ਸਾਨੂੰ ਮਿਲੀ ਹੈ ਇੱਥੇ ਮਾਈ ਭਾਗ ਕੌਰ ਦੇ ਗੁਰਦੁਆਰਾ ਜਨਵੇੜਾ ਦੇ ਵਿੱਚ, ਇਹ ਆਈ ਆ ਫਾਜ਼ਿਲਕਾ ਤੋਂ। ਇਹ ਵੀ ਬਹੁਤ ਵਧੀਆ ਸੁਭਾਅ ਇਹਨਾਂ ਦਾ ਸਾਰੀ ਸੰਗਤ ਦਾ ਜੀ, ਤੇ ਵਧੀਆ ਦਰਸ਼ਨ ਹੋਏ ਨੇ ਸਾਨੂੰ ਵੀ ਇਹਨਾਂ ਨਾਲ। ਤੇ ਹੁਣ ਅਸੀਂ ਆਏ ਗੁਰਦੁਆਰਾ ਸਾਹਿਬ ਮਾਤਾ ਭਾਗ ਕੌਰ ਦੇ, ਉੱਥੇ ਇੱਕਦਮ ਮੀਂਹ ਉਤਰਿਆ ਆ ਤੇ ਅਸੀਂ ਵੀ ਬਾਰਿਸ਼ ਦੇ ਵਿੱਚ ਲਗਭਗ ਭਿੱਜ ਗਏ। ਫਿਰ ਥੋੜ੍ਹਾ ਜਿਹਾ ਜਿਹੜਾ ਬਰਾਂਡੇ ਦੇ ਵਿੱਚ ਖੜ੍ਹ ਕੇ ਬਚੇ ਹਾਂ। ਹੁਣ ਇੱਥੋਂ ਜ਼ਿਆਦਾਤਰ ਗੱਡੀਆਂ ਨਿਕਲ ਗਈਆਂ ਤੇ ਉਹ ਸਾਡੀ ਜਿਹੜੀ ਬੱਸ ਹੈ ਉਹ ਵੀ ਤਿਆਰ ਹੈ ਤੇ ਸਾਨੂੰ ਉਡੀਕ ਰਹੇ ਨੇ। ਆਹ ਦੇਖੋ, ਅਸੀਂ ਆਹ ਬੱਸ ਦੇ ਵਿੱਚ ਆਏ ਹਾਂ। ਸਾਡੇ ਨਾਲ ਵੀ ਜਿਹੜੀ ਸੰਗਤ ਹੈ ਉਹ ਬਹੁਤ ਵਧੀਆ ਸੁਭਾਅ ਦੀ ਹੈ ਤੇ ਵਧੀਆ ਮਿਲਾਪੜੇ ਸਾਡੇ ਨਾਲ ਜਿਹੜੇ ਯਾਤਰੀ ਨੇ ਸਾਡੇ ਨਾਲ ਮਿਲੇ ਨੇ। ਜਿਹੜੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਮਾਈ ਭਾਗ ਕੌਰ ਜਨਵੇੜਾ। ਆਹ ਦੇਖੋ ਜੀ ਸੰਗਤ ਜਿਹੜੀ ਸਾਡੇ ਨਾਲ ਆਈ ਹੈ। ਆ ਗਏ ਵੀਰ ਜੀ ਜਿਹਨਾਂ ਨੂੰ ਉਡੀਕਦੇ ਸੀ। ਚਲੋ ਜੀ ਡਰਾਈਵਰ ਸਾਹਿਬ। ਦੋਸਤੋ, ਜਿਵੇਂ ਆਪਾਂ ਗੱਲ ਕਰ ਰਹੇ ਸੀ ਹੁਣ ਮਾਈ ਭਾਗ ਕੌਰ ਦੀ, ਮਾਈ ਭਾਗ ਕੌਰ ਨੇ ਇੱਥੇ ਸਿੱਖੀ ਦਾ ਬੂਟਾ ਲਾਇਆ। ਦੇਖੋ, ਗੁਰੂ ਨਾਨਕ ਦੇਵ ਦੇ ਨਾਮ ਤੇ ਵੀ ਸਕੂਲ ਹੈ ਇੱਥੇ, ਦੇਖੋ ਤੁਸੀਂ ਕਰਨਾਟਕਾ ਦੇ ਵਿੱਚ, ਤੇ ਆਲੇ ਦੁਆਲੇ ਸਿੱਖਾਂ ਦੀ ਵੀ ਆਬਾਦੀ ਹੈ ਥੋੜ੍ਹੀ ਮੋਟੀ। ਹੁਣ ਅਸੀਂ ਦਰਸ਼ਨ ਕਰਕੇ ਵਾਪਸ ਆ ਗਏ। ਤੁਸੀਂ ਦੇਖੋ ਜਿਹੜਾ ਮੇਨ ਰੋਡ ਦੇ ਉੱਪਰ ਵੱਡਾ ਗੇਟ ਬਣਿਆ, ਉਹਦੇ ਉੱਪਰ ਕਿੰਨਾ ਵਿਸ਼ਾਲ ਜਿਹੜਾ ਖੰਡਾ ਲਾਇਆ ਇਸ ਪ੍ਰਬੰਧਕ ਕਮੇਟੀ ਨੇ। ਇਹ ਗੁਰਦੁਆਰਾ ਵੀ ਜਿਹੜਾ ਨਾਨਕ ਝੀਰਾ ਕਮੇਟੀ ਹੈ ਉਹਦੇ ਅੰਡਰ ਪੈਂਦਾ ਤੇ ਉਹੀ ਇੱਥੇ ਮੈਨੇਜ ਕਰ ਰਹੇ ਨੇ।
ਸਾਹਮਣੇ ਸਾਨੂੰ ਮੇਨ ਰੋਡ ਦਿਖਾਈ ਦੇਣ ਲੱਗ ਗਈ। ਹੁਣ ਅਸੀਂ ਮੇਨ ਰੋਡ ਤੋਂ ਹੁੰਦੇ ਹੋਏ ਅੱਗੇ ਚੱਲਾਂਗੇ। ਤੋ ਹੁਣ ਸਾਨੂੰ ਜਿਹੜੇ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਸਾਹਿਬ ਸਿੰਘ ਸੀ, ਉਹਨਾਂ ਦੇ ਨਾਮ ਤੇ ਜਿਹੜਾ ਯਾਦਗਾਰ ਗੁਰਦੁਆਰਾ ਉਹ ਦਿਖਾਈ ਦੇ ਰਿਹਾ ਸਾਹਮਣੇ। ਆਹ ਦੇਖੋ ਜੀ, ਭਾਈ ਸਾਹਿਬ ਸਿੰਘ ਜੀ ਪੰਜਵੇਂ ਪਿਆਰੇ, ਉਹਨਾਂ ਦੇ ਨਾਮ ਤੇ ਜਿਹੜਾ ਇਹ ਗੁਰਦੁਆਰਾ ਸਾਹਿਬ ਬਣਿਆ, ਸਾਨੂੰ ਉਹ ਸਾਹਮਣੇ ਦਿਖਾਈ ਦੇ ਰਿਹਾ। ਹੁਣ ਅਸੀਂ ਤੁਹਾਨੂੰ ਇੱਥੇ ਵੀ ਦਰਸ਼ਨ ਕਰਾਉਂਦੇ ਹਾਂ ਤੇ ਤੁਸੀਂ ਸਾਡੇ ਨਾਲ ਬਣੇ ਰਹੋ। ਭਾਈ ਸਾਹਿਬ ਸਿੰਘ ਪੰਜਵੇਂ ਪਿਆਰੇ, ਉਹਨਾਂ ਦੇ ਨਾਮ ਤੇ ਉਹਨਾਂ ਦੀ ਯਾਦਗਾਰ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ। ਤੁਹਾਨੂੰ ਦਿਖਾਉਂਦੇ ਹਾਂ ਅੰਦਰੋਂ। ਇਹ ਗੁਰਦੁਆਰਾ ਸਾਹਿਬ ਤੋਂ ਜਿਹੜਾ ਨਾਨਕ ਝੀਰਾ ਬਿਦਰ ਹੈ, ਉਹ ਲਗਭਗ ਦਸ ਬਾਰਾਂ ਕਿਲੋਮੀਟਰ ਦੀ ਫਾਸਲੇ ਤੇ ਹੀ ਹੈ। ਤੁਹਾਨੂੰ ਅੱਗੇ ਉਹ ਵੀ ਦਿਖਾਉਂਦੇ ਹਾਂ। ਇਹ ਜਿਹੜੀ ਸੰਗਤ ਆਈ ਆ ਸੁਲਤਾਨਪੁਰ ਯੂਪੀ, ਅਯੋਧਿਆ ਦੇ ਨੇੜੇ ਤੇੜੋਂ ਆਈ ਆ। ਬਹੁਤ ਮਿਲਾਪੜੇ ਨੇ ਸੰਗਤ। ਤੇ ਹੁਣ ਆਪਾਂ ਨਾਲ ਇਹ ਜੈਕਾਰਾ ਬੁਲਾਉਣਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ ਜੀ। ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਲੱਗੇ ਹਾਂ, ਦਰਬਾਰ ਸਾਹਿਬ 'ਚ, ਜਿਹੜਾ ਗੁਰਦੁਆਰਾ ਸਾਹਿਬ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਉਹਨਾਂ ਦੇ ਨਾਮ ਤੇ ਬਣਿਆ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਦਰਬਾਰ ਸਾਹਿਬ। ਹਾਂਜੀ, ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ। ਅੰਦਰੋਂ ਦਰਬਾਰ ਸਾਹਿਬ 'ਚ ਆਪਾਂ ਐਂਟਰ ਕਰ ਗਏ। ਇਹ ਗੁਰਦੁਆਰਾ ਸਾਹਿਬ ਵੀ ਜਿਹੜਾ ਮਤਲਬ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਦੀ ਯਾਦ 'ਚ ਬਣਿਆ ਹੋਇਆ। ਇਤਿਹਾਸ ਨਾਲ ਇਸ ਗੁਰਦੁਆਰਾ ਸਾਹਿਬ ਦਾ ਨਹੀਂ ਕੋਈ ਸੰਬੰਧ, ਪਰ ਉਹਨਾਂ ਦੀ ਯਾਦ 'ਚ ਬਣਾਇਆ ਹੋਇਆ। ਅਤੇ ਰਸਤੇ ਦੇ ਵਿੱਚ ਜਦੋਂ ਆਪਾਂ ਬਿਦਰ ਨੂੰ ਜਾਂਦੇ ਹਾਂ, ਨਾਨਕ ਝੀਰੇ ਨੂੰ, ਤਾਂ ਇਹ ਰਸਤੇ 'ਚ ਪੈਂਦਾ ਅਤੇ ਸੰਗਤ ਇੱਥੇ ਰੁਕ ਕੇ ਜ਼ਰੂਰ ਦਰਸ਼ਨ ਕਰਦੀ ਹੈ। ਬਹੁਤ ਵੱਡੀ ਵਿਸ਼ਾਲ ਬਿਲਡਿੰਗ ਬਣ ਗਈ ਹੁਣ ਇੱਥੇ। ਹੌਲੀ ਹੌਲੀ ਹੋਰ ਵੀ ਸੁਵਿਧਾਵਾਂ ਨੇ। ਇੱਥੇ ਲੰਗਰ ਵਗੈਰਾ ਜਾਂ ਰਿਹਾਇਸ਼ ਦੀ ਕੋਈ ਸੁਵਿਧਾ ਨਹੀਂ, ਪਰ ਸੰਗਤ ਰੁਕ ਕੇ ਇੱਥੇ ਚਾਹ ਪਾਣੀ ਜ਼ਰੂਰ ਮਿਲਦਾ ਅਤੇ ਸੰਗਤ ਦਰਸ਼ਨਾਂ ਲਈ ਰੁਕਦੀ ਜ਼ਰੂਰ ਹੈ। ਤੁਸੀਂ ਦੇਖ ਰਹੇ ਹੋ ਦਰਬਾਰ ਸਾਹਿਬ ਦੇ ਅੰਦਰ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਦੇ ਨਾਮ ਤੇ ਜਿਹੜਾ ਯਾਦਗਾਰੀ ਗੁਰਦੁਆਰਾ ਸਾਹਿਬ ਬਣਿਆ। ਦੇਖੋ ਤੁਸੀਂ ਇੱਧਰ ਪ੍ਰਸ਼ਾਦ ਦਿੰਦੇ ਨੇ ਵੀਰ ਜੀ, ਬਾਬਾ ਜੀ। ਆਹ ਦੇਖੋ ਜੀ, ਦੇਖੋ ਜੀ, ਹੁਣ ਅਸੀਂ ਗੁਰੂ ਘਰ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਬਾਹਰ ਨਿਕਲ ਰਹੇ ਹਾਂ। ਸਾਰੀ ਉਹ ਸੰਗਤ ਜਾ ਰਹੀ ਹੈ ਹੁਣ। ਹੁਣ ਅੱਗੇ ਆਪਾਂ ਨਾਨਕ ਝੀਰਾ ਬਿਦਰ ਵੱਲ ਜਾਵਾਂਗੇ, ਜੋ ਕਿ ਇੱਥੋਂ ਲਗਭਗ ਬਾਰਾਂ ਤੇਰਾਂ ਕਿਲੋਮੀਟਰ ਹੈ, ਵੱਧ ਤੋਂ ਵੱਧ ਪੰਦਰਾਂ ਕਿਲੋਮੀਟਰ ਹੋਣਾ। ਤੇ ਬਹੁਤ ਵਿਸ਼ਾਲ ਗੁਰੂ ਘਰ ਬਣ ਗਿਆ ਹੁਣ ਇਹ, ਜਿੱਥੇ ਬਿਦਰ ਨੂੰ ਜਾਣ ਵਾਲੀ ਸੰਗਤ ਲਗਭਗ ਰੁਕਦੀ ਹੈ। ਦੇਖੋ ਤੁਸੀਂ, ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਸਾਰੇ ਇੱਥੇ ਦਾ ਇਤਿਹਾਸ ਸਰਵਣ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਜਨਮ ਇਸੇ ਹੀ ਪਾਵਨ ਧਰਤੀ ਬਿਦਰ ਸ਼ਹਿਰ ਕਰਨਾਟਕ ਦਾ ਹੈ ਜੀ। ਜਦੋਂ ਸੋਲਾਂ ਸੌ ਨਿਨਿਆਨਵੇਂ ਦੀ ਵਿਸਾਖੀ ਵਾਲੇ ਦਿਨ ਖਾਲਸੇ ਪੰਥ ਦੀ ਸਾਜਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕੀਤੀ। ਉਹ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ, ਪਿਤਾ ਗੁਰੂ ਨਾਰਾਇਣ ਜੀ, ਮਾਤਾ ਅਨਕੁਮਾ ਜੀ, ਇੱਥੋਂ ਸ੍ਰੀ ਅਨੰਦਪੁਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾ ਕੇ ਪੰਜਾਂ ਪਿਆਰਿਆਂ ਦੀ ਚੋਣ ਸਮੇਂ ਗੁਰੂ ਮਹਾਰਾਜ ਜੀ ਅੱਗੇ ਆਪਣਾ ਪਾਵਨ ਸੀਸ ਭੇਟ ਕੀਤਾ ਅਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਜੀ। ਚਮਕੌਰ ਸਾਹਿਬ ਦੇ ਗੜੀ ਵਿੱਚ ਜੰਗ ਲੜਦੇ ਹੋਵੇ ਸ਼ਹੀਦੀ ਪ੍ਰਾਪਤ ਕੀਤੀ ਜੀ। ਇਹ ਗੁਰਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦੇ ਯਾਦ ਵਿੱਚ ਬਣਿਆ ਹੈ ਜੀ। ਗੱਜ ਵੱਜ ਕੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।